ਕਾਲਾ ਆ ਗਿਆ, ਕਾਲਾ ਧਨੌਲੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ। ਇਸ ਵੇਲੇ ਬੋਲਿਆ ਹੋਇਆ ਧਾਵਾ ਨੌਜਵਾਨ ਖਿਡਾਰੀ ਦਾ। ਰੇਡ ਕਾਲੇ ਧਨੌਲੇ ਦੀ, ਲੋਕਾਂ ਦੇ ਦਿਲ ਨੂੰ ਸਰੂਰ ਜਿਹਾ ਚਾੜੇ। ਚੋਬਰ ਹੋ ਗਿਆ ਭੂਰੀ ਛੰਨਾ ਦਾ, ਤੱਕ ਤੱਕ ਜਾਫੀ ਹੰਦਿਆਂ ਵਿੱਚ ਵਾੜੇ। ਆਹ ਵੇਖਦਾ ਵੀ ਕਾਲਾ ਧੂਰ ਕੋਟੀਆ ਵੀ ਜਾਂਦਾ ਸਿਰੇ ਦੀਆਂ ਰੇਡਾਂ ਪਾਈ। ਅੱਜ ਕੱਲੇ ਤਿੱਕੜੀ ਦੀ ਫੁੱਲ ਹੈ ਚੜਾਈ, ਪਰ ਫੱਕਰ ਝੰਡੇ ਵਾਲੇ ਨੇ ਵੀ ਆਹ ਸੀਜ਼ਨ 'ਚ ਗੱਲ ਹੈ ਸਿਰੇ ਲਾਈ। ਐਨ ਮੁੰਡਾ ਬੱਲੇ ਬੱਲੇ ਕਰਵਾਨਾ ਪਿੰਡ ਹੈ ਭੂਰੀ ਦਾ, ਬਰਨਾਲੇ ਦੇ ਵਿੱਚ ਛੰਨਾ ਪਿੰਡ ਹੈ। ਆਹ ਪਟਿਆਲੇ ਵਾਲੇ ਦੀ ਰੇਡ ਤੇ ਕਕਰਾਲੀ ਸਾਹਿਬ ਦੇ ਬੋਲ।
ਕਿ ਮੁੱਛ ਫੁੱਟ ਗੱਭਰੂ ਨੇ ਸੋਹਣੇ ਸ਼ਹਿਰ ਪਟਿਆਲੇ ਦੇ, ਆਹ ਮੁੱਛ ਫੁੱਟ ਗੱਭਰੂ ਨੇ ਸੋਹਣੇ ਸ਼ਹਿਰ ਪਟਿਆਲੇ ਦੇ, ਛੰਨਾ ਵਾਲਾ। ਪਰ ਦੂਜੇ ਪਾਸੇ ਸ਼ਰਨਾ, ਆਹ ਡੱਗੋ ਰਮਾਣੇ ਵਾਲਾ, ਡੱਗੋ ਰਮਾਣੇ ਵਾਲਾ, ਛੰਨਾ ਵਾਲਾ ਪਾਲੀ, ਟੱਕਰ ਸਿਰੇ ਦੀ। ਆ ਕਬੱਡੀ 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 ਕਬੱਡੀ। ਜਦੋਂ ਧੌਲ ਜੀ ਮਾਰਦਾ ਤੇ ਐਨ ਕਹਿੰਦੇ ਚੰਗੇ ਚੰਗੇ ਰੇਡਰਾਂ ਨੂੰ ਪੁੱਠਾ ਕਰਕੇ ਸਿੱਟਦਾ। ਭਲਵਾਨੀ ਦੇ ਵਿੱਚ ਕਹਿੰਦਾ ਵੀ ਪਟਕਾ ਪਟਕਾ ਹਲੇ
ਆ ਗਿਆ ਦੇਸੀ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਮਾਝੇ ਤੇ ਸ਼ਾਹਕੋਟ ਦਾ ਮੈਚ ਚੱਲ ਰਿਹਾ ਹੈ। ਲਾਂਬੜੇ ਦੇ ਕੱਪ ਤੇ ਸਿਰਾ ਲੱਗਿਆ ਪਿਆ ਹੈ। ਤਿੰਨ ਲੱਖ ਤੇ ਢਾਈ ਲੱਖ ਨਾਮ ਹੈ, ਬਾਰਾਂ ਮੋਟਰਸਾਈਕਲ ਹੈ। ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ। ਆਓ ਟੱਕਰ ਸਿਰੇ ਦੀ, ਸਿਰੇ ਦੀ, ਸਿਰੇ ਦੀ। ਵਾਹ ਓਏ ਦੇਸੀ, ਸਵਾਦ ਆ ਗਿਆ ਹੈ।
ਲਓ।
ਲਾਂਬੜੇ ਵਾਲਿਓ, ਜੇ ਮੈਚ ਦਾ ਸਵਾ-
ਮੈਂ ਬੇਨਤੀ ਕਰਦਾ ਸਾਡੇ ਮਿਊਜ਼ੀਸ਼ੀਅਨ ਪਰਿਵਾਰ ਨੂੰ, ਪਲੀਜ਼ ਥੋੜਾ ਜਿਹਾ ਸਬਰ, ਮੈਚ ਬਹੁਤ ਵਧੀਆ। ਸਰਜੀਤ ਕਕਰਾਲੀ, ਅਮਨ ਲੋਪੋ।
ਲਓ ਕਰਮਜੀਤ ਘਣਗਸ, ਕਰਮਜੀਤ ਘਣਗਸ, ਪਰ ਖਡੂਰ ਸਾਹਿਬੀਆ ਸੱਤੋ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਆ ਤਾੜੀਆਂ।
ਬੱਲੇ ਬੱਲੇ, ਅੱਜ ਜੰਡੀਆਂ ਵਾਲੇ ਦਾ ਭੰਗੜਾ ਵੀ ਪੈਂਦਾ ਮੇਰੇ ਵੀਰੋ, ਐਨ ਗੱਲ ਸਿਰੇ ਲੱਗੀ।
ਹੈਪੀ ਸੰਘਾ ਕਹਿੰਦੇ ਕਾਲੇ ਸੰਘਿਆਂ ਵਾਲਾ, ਟੋਰਾਂਟੋ ਪੰਜਾਬੀ ਦੇ ਵੱਡੇ ਸਪਾਂਸਰ ਹੈ ਹੈਪੀ ਸੰਘਾ ਜੀ, ਉਚੇਚੇ ਤੌਰ ਤੇ ਪੁੱਜੇ ਹੋਏ ਆ। ਲਓ ਸੁਲਤਾਨ ਪ੍ਰੀਤਮ ਭਲਵਾਨ ਦਾ ਪੁੱਤਰ।
ਸੁਲਤਾਨ ਤੇ ਸ਼ਰਨਾ, ਸੁਲਤਾਨ ਫੜ ਲਿਆ ਸ਼ਰਨੇ ਨੇ, ਸੁਲਤਾਨ ਫੜ ਲਿਆ ਸ਼ਰਨੇ ਨੇ, ਸੁਲਤਾਨ ਫੜ ਲਿਆ ਸ਼ਰਨੇ ਨੇ ਮੇਰੇ ਵੀਰੋ, ਫੜ ਲਿਆ ਸ਼ਰਨੇ ਨੇ, ਸੁਲਤਾਨ ਫੜ ਲਿਆ ਸ਼ਰਨੇ ਨੇ ਮੇਰੇ ਵੀਰੋ। ਆਓ ਵੇਖਦਾ ਵੀ ਜੱਗਾ ਕਹਿੰਦਾ ਅੱਜ ਚਾ ਪੂਰੇ ਕਰਨੇ ਨੇ। ਸੁਲਤਾਨ ਫੜ ਲਿਆ ਸ਼ਰਨੇ ਨੇ, ਸਾਹੋ ਕੇ ਵਾਲੇ ਨੇ ਧੌਲ ਲਾਈ ਹੈ, ਕੈਂਚੀ ਪਾਈ ਹੈ ਸ਼ਾਹ ਕੋਟੀਆਂ ਦੀ, ਮਾਝੇ ਵਾਲਿਆਂ ਨਾਲ ਗਰਾਰੀ ਅੱਜ ਲਾਂਬੜੇ ਦੇ ਵਿੱਚ ਅੜਾਈ ਹੈ। ਐਨ ਸਾਹੋ ਕੇ ਵਾਲਾ ਬੱਲੇ ਬੱਲੇ ਕਰਵਾਈ ਜਾਂਦਾ।